ਅਗਲੀ ਪਰਤ ਇੱਕ ਅਕਾਲੀ ਦਲ ਦੀ ਸਿਆਸਤ ਦੀ ਹੋਰ ਖੋਲ੍ਹ ਲਈਏ ਆਪਾਂ। ਚੰਦੂਮਾਜਰਾ, ਜਗੀਰ ਕੌਰ ਤੇ ਬਰਾੜ ਨੂੰ ਛੱਡ ਕੇ ਕਹਿੰਦੇ ਬਾਕੀ ਸਾਰਿਆਂ ਨੂੰ ਵਾਪਸ ਲੈਣ ਦੇ ਲਈ ਤਿਆਰ ਆ ਜਾਂ ਲੈ ਲਵੇਗਾ ਸੁਖਬੀਰ ਵਾਲਾ ਜਿਹੜਾ ਅਕਾਲੀ ਦਲ।
ਪ੍ਰਵੀਨ ਜੀ, ਕਮਾਲ ਹੈ ਤੁਸੀਂ ਜਿਹੜੇ ਧੜੇ ਚੋਂ ਬਗਾਵਤ ਕਰਕੇ ਭੱਜੇ ਸੀ, ਤੁਸੀਂ ਜਿਸ ਅਕਾਲੀ ਦਲ ਨੂੰ ਸੁਧਾਰਨ ਲਈ ਬਾਹਰ ਆਏ ਸੀ, ਹੁਣ ਤਰਲੋ ਮੱਛੀ ਕਿਉਂ ਹੋ ਰਹੇ ਹੋ ਉਸੇ ਚ ਜਾਣ ਲਈ?
ਜੀ। ਹੂੰ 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 ਚੋਣ ਜੋ ਲੜ ਕੇ ਵੇਖ ਲਈ ਪ੍ਰਧਾਨਗੀ ਵਾਲੀ।
ਇਹ ਆਪਣੇ ਆਪ 'ਚ ਸਵਾਲ ਹੈ। ਨਹੀਂ, ਵੈਸੇ ਤਾਂ ਚੰਗਾ ਹੁੰਦਾ ਕਿ ਜੇ ਸੁਖਬੀਰ ਬਾਦਲ ਵਾਲਾ ਹੀ ਗਰੁੱਪ ਭੱਜ ਗਿਆ ਸੀਗਾ ਜਿਮਨੀ ਚੋਣਾਂ ਤੋਂ, ਤੁਸੀਂ ਲੜ ਲੈਂਦੇ ਜਿਮਨੀ ਚੋਣ।
ਹਾਂਜੀ ਹਾਂਜੀ ਬਿਲਕੁਲ।
ਤੁਸੀਂ ਕਹਿ ਰਹੇ ਹੋ ਨਾ ਕਿ ਅਸੀਂ ਕਿਹੜਾ ਪਾਰਟੀ ਤੋਂ ਬਾਹਰ ਹਾਂ, ਚੋਣ ਲੜ ਲੈਂਦੇ। ਪਰ ਆਪਾਂ ਕੱਲ ਹੀ ਗੱਲ ਕਰਕੇ ਹਟੇ ਹਾਂ ਕਿ ਸੁਧਾਰ ਲਹਿਰ ਵਾਲੇ ਸਿੱਧੇ ਸੁਖਬੀਰ ਬਾਦਲ ਦੇ ਘਰੇ ਜਾਣ ਲਈ ਤਿਆਰ। ਪ੍ਰਵੀਨ ਜੀ, ਇਹ ਲਗਾਤਾਰ ਗੱਲਾਂ ਚੱਲੀਆਂ ਜਦੋਂ ਧਾਮੀ ਹੋਰੀ, ਭੁੰਦੜ ਹੋਰੀ ਸ਼੍ਰੀ ਫਤਿਹਗੜ੍ਹ ਸਾਹਿਬ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲੇ, ਤਦ ਵੀ ਇਹ ਪਹਿਲੂ ਚੱਲਿਆ ਜੀ ਕਿ ਇਹ ਫੈਸਲੇ ਲਈ ਦਬਾਅ ਬਣਾਇਆ ਜਾ ਰਿਹਾ। ਫਿਰ ਅਚਾਨਕ ਸੁਧਾਰ ਲਹਿਰ ਵਾਲੇ, ਜਿਨ੍ਹਾਂ ਚ ਮਲੂਕਾ ਵੀ ਨਾਲ ਸੀ ਪਰ ਉਦੋਂ ਚਰਨਜੀਤ ਬਰਾੜ ਨਹੀਂ ਸੀ ਇਹ ਉੱਥੇ ਪਹੁੰਚ ਗਏ ਦਮਦਮਾ ਸਾਹਿਬ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਕੋਲ।
ਜੀ,
ਪਰ ਇਹ ਵੀ ਇੱਕ ਕਮਾਲ ਦਾ ਵਰਤਾਰਾ ਦੇਖੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈਗੇ ਗਿਆਨੀ ਰਘਬੀਰ ਸਿੰਘ, ਪਰ ਸਾਰਾ ਕੁਝ ਘੁੰਮ ਰਿਹਾ ਆਲੇ ਦੁਆਲੇ ਕਾਫੀ ਕੁਝ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਆਲੇ ਦੁਆਲੇ।
ਹਰਪ੍ਰੀਤ ਸਿੰਘ ਦੇ। ਹਾਂਜੀ ਹਾਂਜੀ ਬਿਲਕੁਲ ਸਹੀ, ਬਿਲਕੁਲ।
ਇਹ ਵੀ ਇੱਕ ਪਹਿਲੂ ਹੈ। ਤੇ ਉਹ ਤੋਂ ਬਾਅਦ ਜਦੋਂ ਇਹ ਗਏ ਤਾਂ ਸਾਰਿਆਂ ਨੂੰ ਲੱਗਿਆ ਕਿ ਹੁਣ ਇਹ ਆਪਣਾ ਦਬਾਅ ਬਣਾ ਰਹੇ ਨੇ ਜੀ ਕਿ ਮਾਮਲਾ ਛੇਤੀ ਨਿਬੇੜੋ, ਛੇਤੀ ਤਨਖਾਹ ਲਾਓ, ਇਹ ਇਸ ਨੂੰ ਸੇਵਾ ਲਾਓ, ਪਾਰਟੀ ਚੋਂ ਕੱਢੋ, ਰਾਜਨੀਤਿਕ ਫੈਸਲਾ ਜੋ ਵੀ ਹੈ। ਪਰ ਅੰਦਰੋਂ ਖਬਰਾਂ ਇਹ ਆ ਰਹੀਆਂ ਨੇ ਕਿ ਭਾਈ ਇਹ ਦਬਾਅ ਬਣਾਉਣ ਨਹੀਂ ਗਏ ਸੀ, ਇਹ ਤਾਂ ਮਿੰਨਤ ਕਰਨ ਗਏ ਸੀਗੇ ਜੀ, ਕਰਾ ਦਿਓ ਜੀ ਸਮਝੌਤਾ, ਫਿਰ ਨਾਲੇ ਫੈਸਲਾ ਦੇ ਦਿਓ ਜੀ, ਨਾਲੇ ਸਾਰੇ ਅਕਾਲੀ ਦਲਾਂ ਨੂੰ ਕਹਿ ਦਿਓ ਜੀ ਸਿਰ ਜੋੜ ਕੇ। ਆਪਾਂ ਕੱਲ ਇਸ ਗੱਲ ਵੱਲ ਇਸ਼ਾਰਾ ਕੀਤਾ
ਕੀਤਾ ਸੀ ਬਿਲਕੁਲ।
ਤੇ ਅੱਜ ਮੈਂ ਇਸ ਹਵਾਲੇ ਨਾਲ ਪੁਖਤਾ ਪਹਿਲੂ ਤੋਂ ਗੱਲ ਕਰਦਾ ਕਿ ਅੰਦਰ ਇਹ ਗੱਲ ਹੋਈ, ਤੁਸੀਂ ਇਹ ਆਵਾਜ਼ ਚੁੱਕੀ ਕਿ ਸਾਨੂੰ ਜੀ ਇਕੱਠਿਆਂ ਕਰਾ ਲਓ, ਤੇ ਜਥੇਦਾਰ ਸਾਹਿਬ ਨੇ ਕਿਹਾ ਕਿ ਸ਼ਰਮ ਕਰੋ, ਹੁਣ ਆਪਣੀਆਂ ਗਲਤੀਆਂ ਸਾਡੇ ਸਿਰ ਕਿਉਂ ਪਾਉਣ ਨੂੰ ਫਿਰਦੇ ਹੋ? ਰਾਜਨੀਤਿਕ ਤੌਰ ਤੇ ਚੱਲ ਜਾਓ, ਜਾਓ, ਰਾਜਨੀਤਿਕ ਤੌਰ ਤੇ ਛੱਡ ਕੇ ਆਏ ਸੀ। ਤੇ ਪਤਾ ਇਹ ਲੱਗ ਰਿਹਾ ਕਿ ਮਲੂਕਾ ਨੂੰ ਵਾਰ-ਵਾਰ ਰੋਕਿਆ ਜਾ ਰਿਹਾ, ਮਲੂਕਾ ਤਾਂ ਹੁਣ ਤੱਕ ਕੱਦਾ ਛਾਲ ਮਾਰ ਗਿਆ ਹੁੰਦਾ।
ਅੱਛਾ।
ਤੇ ਇਸੇ ਲਈ ਉਹ ਪਿਛਲੇ ਕੁਝ ਦਿਨਾਂ ਤੋਂ ਉਹਨਾਂ ਦੀ ਗਤੀਵਿਧੀਆਂ ਤੋਂ ਦੂਰ ਸੀ, ਪਰ ਇਸ ਗਤੀਵਿਧੀ 'ਚ ਇਸ ਲਈ ਸ਼ਾਮਲ ਸੀ ਕਿ ਇਹੀ ਗਤੀਵਿਧੀ ਲਈ ਉਹ ਚਾਹੁੰਦਾ ਸੀ ਕਿ ਕੰਮ ਹੋਵੇ। ਤੇ ਇਸ ਪਹਿਲੂ ਤੋਂ ਨਾਰਾਜ਼ਗੀ ਕਰਕੇ ਚਰਨਜੀਤ ਬਰਾੜ ਨਹੀਂ ਗਿਆ। ਚਰਨਜੀਤ ਬਰਾੜ ਦੇ ਲਾਂਭੇ ਹੋਣ ਨਾਲ ਕਾਫੀ ਇਹਨਾਂ ਦੇ ਧਰੇ ਧਰਾਏ ਪ੍ਰੋਗਰਾਮ, ਉਲੀਕੇ ਪ੍ਰੋਗਰਾਮ ਵੀ ਰੱਦ ਹੋਏ। ਇਹਦਾ ਮਤਲਬ ਕਾਫੀ ਕੁਝ ਅੰਦਰ ਹੁਣ ਠੀਕ ਨਹੀਂ ਹੈ, ਸੁਧਾਰ ਲਹਿਰ ਵੀ ਹੁਣ ਸੁਧਰੀ ਹੋਈ ਨਹੀਂ ਹੈ ਆਪਸ ਵਿੱਚ। ਫਿਰ ਪਤਾ ਲੱਗਾ ਕਿ ਉਧਰੋਂ ਅਕਾਲੀ ਦਲ ਵਾਲੇ ਗਰੁੱਪ ਵੱਲੋਂ ਵੀ ਸੁਨੇਹਾ ਆ ਰਿਹਾ ਕਿ ਆਜੋ, ਬੂਹੇ ਖੁੱਲੇ ਨੇ, ਕੋਈ ਮਸਲਾ ਨਹੀਂਗਾ, ਤੁਸੀਂ ਆਪਣੇ ਹੀ ਹੋ। ਤੇ ਇਹਦਾ ਇਸ਼ਾਰਾ ਜਨਤਕ ਤੌਰ ਤੇ ਮੀਡੀਆ ਦੇ ਵਿੱਚ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕਰ ਚੁੱਕੇ ਨੇ ਕਿ ਆਪਣੇ ਬੋਲਾਂ ਤੇ ਕੰਟਰੋਲ ਰੱਖੋ, ਆਪਾਂ ਕੱਲ ਨੂੰ ਇੱਕੋ ਝੰਡੇ ਥੱਲੇ ਇਕੱਠੇ ਹੋਣਾ ਹੈ। ਤੇ ਇਹ ਜਨਤਕ ਸੰਕੇਤ ਹੈ ਕਿ ਸਾਡੇ ਵੱਲੋਂ ਵੀ ਇਸ਼ਾਰਾ ਖੁੱਲ੍ਹਾ ਹੈ। ਪਰ ਇਹ ਵੀ ਪਤਾ ਲੱਗਿਆ ਕਿ ਸੁਨੇਹਾ ਇਹ ਵੀ ਪਹੁੰਚਦਾ ਕਰ ਦਿੱਤਾ ਗਿਆ ਕਿ ਜਿਹਨੇ ਆਉਣਾ ਆਜੋ, ਸਾਰੇ ਆਜੋ।
ਹੂੰ ਹੂੰ
ਅਕਾਲੀ ਦਲ ਬਾਦਲ ਵਾਲੇ, ਸੁਖਬੀਰ ਬਾਦਲ ਵਾਲੇ ਧੜੇ ਦੇ ਅੰਦਰ ਜਾਂ ਉਸ ਦਲ ਦੇ ਅੰਦਰ ਜਿਹਦਾ ਅਜੇ ਵੀ ਪ੍ਰਧਾਨ ਉਹ ਹੈ ਤੇ ਕਾਰਜਕਾਰੀ ਪ੍ਰਧਾਨ ਮਨਿੰਦਰ ਸਿੰਘ ਭੁੰਦੜ ਹੈ, ਉਹਦੇ ਬੂਹੇ ਚੰਦੂਮਾਜਰੇ ਲਈ, ਪ੍ਰੇਮ ਸਿੰਘ ਚੰਦੂਮਾਜਰੇ ਲਈ ਬੰਦ ਨੇ, ਬੀਬੀ ਜਗੀਰ ਕੌਰ ਲਈ ਬੰਦ ਨੇ ਤੇ ਚਰਨਜੀਤ ਬਰਾੜ ਲਈ ਬੰਦ ਨੇ।
ਠੀਕ ਹੈ
ਇਹਨਾਂ ਤਿੰਨਾਂ ਨੂੰ ਛੱਡ ਕੇ ਕਹਿੰਦੇ ਬਾਕੀ ਸਾਰਿਆਂ ਨੂੰ ਅਸੀਂ ਲੈਣ ਲਈ ਤਿਆਰ ਹਾਂ।
ਜੀ।
ਤੇ ਇਹ ਕਦੇ ਵੀ ਸੰਭਵ ਹੈ ਕੀ ਇਹ ਹੁਣ ਫੈਸਲੇ ਤੋਂ ਬਾਅਦ ਹੁੰਦਾ, ਤਨਖਾਹ ਲੱਗਣ ਤੋਂ ਬਾਅਦ ਹੁੰਦਾ, ਉੱਥੋਂ ਕੋਈ ਨਾਲ ਇਸ ਤਰ੍ਹਾਂ ਦਾ ਫੈਸਲਾ ਸੁਣਾਇਆ ਜਾਂਦਾ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਿ ਸਿਰ ਜੋੜ ਕੇ ਬੈਠੋ, ਇਕੱਠੇ ਹੋਵੋ, ਇਕਸਾਰ ਚੱਲੋ, ਫਿਰ ਇਸ ਹਵਾਲੇ ਨਾਲ ਇਕੱਠੇ ਹੋਣਗੇ।
ਹੂੰ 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 ਹੂੰ।
ਸੋ ਇਹ ਜਿਹਾ ਸੁਨੇਹਾ ਵੀ ਜਥੇਦਾਰ ਸਾਹਿਬਾਨਾਂ ਕੋਲ ਪਹੁੰਚਦਾ ਹੋ ਰਿਹਾ ਕਿ ਸਾਨੂੰ ਜੀ ਰਲਾ ਦਿਓ ਇਕੱਠਿਆਂ।
2-3 ਮਹੀਨੇ ਪਹਿਲਾਂ, 4 ਮਹੀਨੇ ਪਹਿਲਾਂ ਅਕੇ ਜੀ ਸੁਖਬੀਰ ਸਿੰਘ ਬਾਦਲ ਨੇ ਆਹ ਕਰਤਾ, ਆਹ ਕਰਤਾ ਤੇ ਉਹਦੀ ਅਗਵਾਈ ਦੇ ਵਿੱਚ ਪਾਰਟੀ ਇੰਨੀ ਨਿੱਘਰ ਗਈ। ਇੱਕ ਪੱਤਰ ਵੀ ਦਿੱਤਾ ਜਾਂਦਾ ਜਿਹਦੇ ਵਿੱਚ ਸੁਖਬੀਰ ਬਾਦਲ ਵੱਲੋਂ ਜਿਹੜੀਆਂ ਵੀ ਅਕਾਲੀ ਦਲ ਦੇ ਰਾਜ ਦੇ ਵਿੱਚ ਕੋਈ ਗਲਤੀਆਂ ਹੋਈਆਂ, ਉਹਦਾ ਸਾਰਾ ਜੋ ਦੋਸ਼ ਆ ਉਹ ਮੜ੍ਹ ਦਿੱਤਾ ਜਾਂਦਾ ਸੁਖਬੀਰ ਸਿੰਘ ਬਾਦਲ ਦੇ ਨਾਂ ਤੇ। ਅਜਿਹਾ ਕੀ ਵਾਪਰ ਗਿਆ ਕਿ ਤੁਹਾਡਾ ਹੁਣ ਹਿਰਦੇ ਪਰਿਵਰਤਨ ਹੋ ਗਿਆ? ਹਜੇ ਵੀ ਅਕਾਲੀ ਦਲ ਤਾਂ ਸੁਖਬੀਰ ਸਿੰਘ ਬਾਦਲ ਕੋਲੇ ਹੀ ਹੈ, ਕਾਰਜਕਾਰੀ ਪ੍ਰਧਾਨ ਤਾਂ।
ਨਹੀਂ, ਪਰ ਪ੍ਰਵੀਨ ਜੀ, ਜੇ ਸੱਚਮੁੱਚ ਤੁਸੀਂ ਪਾਰਟੀ ਨੂੰ ਦਰੁਸਤ ਕਰਨਾ ਚਾਹੁੰਦੇ ਹੋ ਕੋਈ ਤਰ੍ਹਾਂ, ਅਸੀਂ ਨਹੀਂ ਕਹਿੰਦੇ ਝੁੰਦਾ ਕਮੇਟੀ ਦੀ ਰਿਪੋਰਟ ਕਿੱਥੇ ਹੈ?
ਹੂੰ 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 ਉਹਤੇ ਚਰਚਾ ਕਿੱਥੇ ਹੈ? ਉਹਤੇ ਸਵਾਲ ਕਿੱਥੇ ਹੈ?
ਤੁਹਾਡੀ ਉਹ ਆਪਣੀ ਰਿਪੋਰਟ ਹੈ, ਤੁਹਾਡੀ ਉਹ ਆਪਣੀ ਰਿਪੋਰਟ ਹੈ, ਤੁਸੀਂ ਉਹ ਤੈਅ ਕੀਤਾ ਸੀ ਝੁੰਦੇ ਨੂੰ, ਤੇ ਝੁੰਦਾ ਅੱਜ ਵੀ ਸੁਖਬੀਰ ਬਾਦਲ ਵਾਲੇ ਪਾਲੇ 'ਚ ਹੈ।
ਹਾਂਜੀ ਹਾਂਜੀ ਬਿਲਕੁਲ। ਹੂੰ ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਰਿਪੋਰਟ ਤਾਂ ਉੱਥੇ ਹੀ ਖੜੀ ਹੈ ਨਾ।
ਹੂੰ
ਕਹਿੰਦੀ ਸੀਗੀ ਕਿ 2 ਟਰਮਾਂ ਤੋਂ ਵੱਧ ਕੋਈ ਅਹੁਦੇ ਤੇ ਨਾ ਰਵੇ, ਪ੍ਰਧਾਨ ਨਾ ਰਵੇ।
ਹੂੰ
ਜਿਹੜੀ ਇਹੀ ਕਮੇਟੀ ਕਹਿੰਦੀ ਸੀ ਕਿ ਆਪਣੇ ਆਪ ਜਾਓ ਅਕਾਲ ਤਖਤ ਸਾਹਿਬ ਤੇ ਆਪਣੇ ਲਈ ਸਜ਼ਾਵਾਂ ਲਵਾਓ, ਜਿਹੜੀ ਕਹਿੰਦੀ ਸੀ ਕਿ ਥੱਲਿਓਂ ਨਵੇਂ ਸਿਰੇ ਤੋਂ ਮੈਂਬਰਸ਼ਿਪ ਕਰਕੇ ਆਓ, ਉਸ ਨੂੰ ਲਾਗੂ ਕਰ ਲਓ, ਮੁੜ ਸੁਰਜੀਤ ਹੋ ਜਾਊਗਾ ਅਕਾਲੀ ਦਲ।
ਜੀ। ਹੂੰ ਹੂੰ
ਤੁਸੀਂ ਕਿਸੇ ਪਾਸੇ ਵੀ ਨਹੀਂ ਤਨ ਪੱਤਨ ਲੱਗਣਾ ਚਾਹੁੰਦੇ।
ਜੀ ਜੀ।
ਇਹ ਇੱਛਾ ਸ਼ਕਤੀ ਉਹ ਨਹੀਂ ਹੈਗੀ। ਇਹ ਕਿਤੇ ਵੀ ਲੜਾਈ ਮੈਨੂੰ ਪਹਿਲੇ ਦਿਨ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੀ ਨਜ਼ਰ ਹੀ ਨਹੀਂ ਆਈ।
<laughs>
ਇਹ ਸਿਰਫ ਸੁਖਬੀਰ ਨੂੰ ਤੇ ਆਪਣੇ ਆਪ ਨੂੰ ਬਚਾਉਣ ਦੀ, ਆਪਣੇ ਚੰਮ ਬਚਾਉਣ ਦੀ ਲੜਾਈ ਨਜ਼ਰ।
ਨਜ਼ਰ ਹੀ ਨਹੀਂ। ਹੂੰ ਜੀ ਬਿਲਕੁਲ।